ਦਿੱਗਜ ਸਿਤਾਰਿਆਂ ਧਰਮਿੰਦਰ ਤੇ ਹੇਮਾ ਮਾਲਿਨੀ ਦੀ ਬੇਟੀ ਅਭਿਨੇਤਰੀ esha deol ਨੇ ਮੰਗਲਵਾਰ ਨੂੰ ਆਪਣੇ ਪਤੀ bharat takhtani ਤੋਂ ਵੱਖ ਹੋਣ ਦਾ ਐਲਾਨ ਕਰਕੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਦੋਹਾਂ ਦਾ ਵਿਆਹ 2012 'ਚ ਹੋਇਆ ਸੀ। ਈਸ਼ਾ ਤੇ ਭਰਤ ਨੇ ਸਾਂਝਾ ਬਿਆਨ ਜਾਰੀ ਕਰਕੇ ਕਿਹਾ ਕਿ ਉਹਨਾਂ ਨੇ ਆਪਸੀ ਸਹਿਮਤੀ ਨਾਲ ਵੱਖ ਹੋਣ ਦਾ ਫੈਸਲਾ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਈਸ਼ਾ ਅਤੇ ਭਰਤ ਦੋ ਬੇਟੀਆਂ ਰਾਧਿਆ ਅਤੇ ਮਿਰਾਇਆ ਦੇ ਮਾਤਾ-ਪਿਤਾ ਨੇ। 2020 ਵਿੱਚ ਈਸ਼ਾ ਨੇ ਇੱਕ ਕਿਤਾਬ ਲਿਖੀ ਸੀ, ਜਿਸ 'ਚ ਉਸਨੇ ਖੁਲਾਸਾ ਕੀਤਾ ਸੀ ਕਿ ਭਰਤ ਆਪਣੀ ਦੂਜੀ ਧੀ ਦੇ ਜਨਮ ਤੋਂ ਬਾਅਦ ਅਣਦੇਖਿਆ ਮਹਿਸੂਸ ਕਰਨ ਲੱਗ ਪਿਆ। DNA entertainment news ਦੀ ਰਿਪੋਰਟ ਮੁਤਾਬਕ ਈਸ਼ਾ ਨੇ ਆਪਣੀ ਪੇਰੈਂਟਿੰਗ ਬੁੱਕ 'ਚ ਲਿਖਿਆ ਕਿ ਮੇਰੇ ਦੂਜੇ ਬੱਚੇ ਦੇ ਜਨਮ ਤੋਂ ਬਾਅਦ ਕੁਝ ਸਮੇਂ ਲਈ ਮੈਂ ਦੇਖਿਆ ਕਿ ਭਰਤ ਮੇਰੇ ਨਾਲ ਚਿੜਚਿੜਾ ਹੋ ਗਿਆ ਸੀ। ਉਸ ਨੂੰ ਲੱਗਾ ਕਿ ਮੈਂ ਪਹਿਲਾਂ ਵਰਗੀ ਨਹੀਂ ਰਹੀ, ਮੈਂ ਪੂਰਾ ਧਿਆਨ ਨਹੀਂ ਦੇ ਰਹੀ ਹਾਂ। ਰਿਪੋਰਟ ਦੇ ਮੁਤਾਬਕ ਈਸ਼ਾ ਨੇ ਲਿਖਿਆ ਸੀ ਕਿ ਇੱਕ ਪਤੀ ਦਾ ਅਜਿਹਾ ਮਹਿਸੂਸ ਕਰਨਾ ਸੁਭਾਵਿਕ ਹੈ, ਕਿਉਂਕਿ ਉਸ ਸਮੇਂ ਮੈਂ ਰਾਧਿਆ ਤੇ ਪਲੇ ਸਕੂਲ ਵਿੱਚ ਰੁੱਝੀ ਹੋਈ ਸਾਂ, ਮਿਹਾਰੀਆਂ ਨੂੰ ਖਾਣਾ ਖਵਾਉਂਦੀ ਸਾਂ ਤੇ ਮੈਂ ਆਪ ਆਪਣੀ ਕਿਤਾਬ ਲਿਖਣ ਅਤੇ ਪ੍ਰੋਡਕਸ਼ਨ ਨਾਲ ਨਜਿੱਠਣ ਵਿੱਚ ਬਹੁਤ ਹੀ ਰੁੱਝੀ ਹੋਈ ਸਾਂ, ਮੀਟਿੰਗਾਂ ਵਿੱਚ ਬਹੁਤ ਰੁੱਝੀ ਹੋਈ ਸਾਂ, ਇਸ ਲਈ ਉਹ ਅਣਗੌਲਿਆ ਮਹਿਸੂਸ ਕਰਦਾ ਸੀ। ਹਾਲਾਂਕਿ ਮੈਂ ਤੁਰੰਤ ਆਪਣੇ ਤਰੀਕਿਆਂ ਨੂੰ ਬਦਲਣ ਵੱਲ ਧਿਆਨ ਦਿੱਤਾ। ਈਸ਼ਾ ਨੇ ਅੱਗੇ ਲਿਖਿਆ ਕਿ ਮੈਨੂੰ ਉਹ ਸਮਾਂ ਯਾਦ ਆਇਆ ਜਦੋਂ ਭਰਤ ਨੇ ਮੇਰੇ ਤੋਂ ਨਵਾਂ ਟੂਥਬਰਸ਼ ਮੰਗਿਆ ਸੀ ਤੇ ਇਹ ਮੇਰੇ ਦਿਮਾਗ 'ਚੋਂ ਨਿਕਲ ਗਿਆ ਸੀ, ਜਾਂ ਜਦੋਂ ਉਸ ਦੀ ਕਮੀਜ਼ ਨੂੰ ਮੈਂ ਪ੍ਰੈਸ ਨਹੀਂ ਕੀਤਾ ਸੀ, ਜਾਂ ਜਦੋਂ ਮੈਂ ਚੈੱਕ ਕੀਤਾ ਸੀ ਕਿ ਉਸ ਨੂੰ ਦੁਪਹਿਰ ਦੇ ਖਾਣੇ ਲਈ ਕੀ ਦਿੱਤਾ ਗਿਆ ਸੀ। ਉਸ ਨੂੰ ਕੰਮ ਲਈ ਭੇਜ ਦਿੱਤਾ ਸੀ। ਉਸਨੇ ਅੱਗੇ ਦੱਸਿਆ ਕਿ ਉਸਨੇ ਰੋਮਾਂਸ ਨੂੰ ਜਾਰੀ ਰੱਖਣ ਲਈ ਕੀ ਕੀ ਕੀਤਾ। ਈਸ਼ਾ ਨੇ ਕਿਹਾ ਸੀ ਕਿ ਉਹ ਬਹੁਤ ਘੱਟ ਜ਼ਰੂਰਤਾਂ ਵਾਲਾ ਆਦਮੀ ਹੈ, ਜੇਕਰ ਮੈਂ ਉਸਦੀ ਦੇਖਭਾਲ ਨਹੀਂ ਕਰ ਸਕਦੀ ਤਾਂ ਕੁਝ ਗਲਤ ਹੈ। ਮੈਂ ਤੁਰੰਤ ਇਸ ਨੂੰ ਠੀਕ ਕਰ ਦਿੱਤਾ। ਮੈਨੂੰ ਅਹਿਸਾਸ ਹੋਇਆ ਕਿ ਮੈਂ ਕੁਝ ਸਮੇਂ ਲਈ ਉਸ ਨਾਲ ਡੇਟ ਨਾਈਟ ਜਾਂ ਫਿਲਮ ਦੇਖਣ ਲਈ ਬਾਹਰ ਨਹੀਂ ਗਈ ਹਾਂ। ਇਸ ਲਈ ਮੈਂ ਆਪਣੇ ਤਰੀਕਿਆਂ ਨੂੰ ਬਦਲਣ ਦਾ ਸੋਚਿਆ। ਮੈਂ ਆਪਣਾ ਜੂੜਾ ਢਿੱਲਾ ਕਰਨਾ, ਇੱਕ ਵਧੀਆ ਪਹਿਰਾਵਾ ਪਹਿਨਣਾ ਤੇ ਵੀਕਐਂਡ ਲਈ ਉਸ ਦੇ ਨਾਲ ਬਾਹਰ ਜਾਣ ਦਾ ਫੈਸਲਾ ਕੀਤਾ। ਹਾਲਾਂਕਿ ਹੁਣ ਇਹ ਜੋੜਾ ਵੱਖ ਹੋ ਰਿਹਾ ਏ। ਕੱਲ੍ਹ ਜੋੜੇ ਨੇ ਖੁਦ ਆਪਣੇ ਵੱਖ ਹੋਣ ਦੀ ਪੁਸ਼ਟੀ ਕੀਤੀ। ਹਾਲਾਂਕਿ ਵੱਖ ਹੋਣ ਦੀ ਖਬਰ ਦੇ ਬਾਵਜੂਦ ਈਸ਼ਾ ਦੀ ਤਸਵੀਰ bharat takhtani ਦੇ ਸੋਸ਼ਲ ਮੀਡੀਆ ਪ੍ਰੋਫਾਈਲ ਤੇ ਮੌਜੂਦ ਹੈ।
Subscribe to Oneindia channel and never miss an update.